ਸੋ ਇੱਕ ਗੀਤ ਹੈ ਬਹੁਤ ਸੋਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਦੇਸ ਹੋਵੇ
ਸਾਡਾ ਪਿੰਡ ਬੀਰੋਕੇ ਜੀ, ਡਿਸਟ੍ਰਿਕਟ ਮਾਨਸਾ, ਭਿੱਖੀ ਬੁਢਲਾਡੇ ਦੇ ਕੋਲੇ ਰਹਿ ਜਾਂਦਾ। ਅਸੀਂ ਪਿਛਲੇ 6 ਸਾਲਾਂ ਤੋਂ ਖੇਤੀ ਕਰਦੇ ਹਾਂ ਜੀ ਕੋਦਰੇ ਦੀ। ਕੋਦਰਾ, ਹਰੀ ਕੰਗਣੀ, ਪੀਲੀ ਕੰਗਣੀ, ਸਵਾਂਖ, ਕੁਟਕੀ, ਕਿਨੋਆ। ਕਣਕ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਆਪਣਾ ਅਸਲੀ ਅਨਾਜ ਇਹ ਹੁੰਦਾ ਸੀ। ਇਹਨਾਂ ਤੋਂ ਤਿਆਰ ਅਸੀਂ ਬਿਸਕੁਟ ਕਰੇ ਨੇ ਜੀ, ਰਾਗੀ ਕੋਦਰੇ ਦੇ ਦੇਸੀ ਘਿਓ ਦੇਸੀ ਸ਼ੱਕਰ 'ਚ। ਫਿਰ ਸਾਡੇ ਕੋਲੇ ਓਟਸ ਦਾ ਦਲੀਆ ਹੁੰਦਾ ਜੀ, ਓਟਸ ਦੇ ਬਿਸਕੁਟ ਹੁੰਦੇ ਨੇ ਸਾਡੇ ਕੋਲੇ ਦੇਸੀ ਘਿਓ ਦੇਸੀ ਸ਼ੱਕਰ 'ਚ। ਸ਼ੂਗਰ ਵਾਲਿਆਂ ਵਾਸਤੇ ਸਪੈਸ਼ਲ ਮਲਟੀਗ੍ਰੇਨ ਆਟੇ ਤੋਂ ਤਿਆਰ ਕਰੇ ਨੇ ਬਿਸਕੁਟ ਜੀ। ਫਿਰ ਖਪਲੀ ਤੇ ਬੰਸੀ ਕਣਕ, ਪੁਰਾਤਨ ਕਣਕਾਂ ਹੁੰਦੀਆਂ ਸੀ, ਖਪਲੀ ਕਣਕ ਦੇ ਬਿਸਕੁਟ ਤੇ ਬੰਸੀ ਕਣਕ ਜੀ। ਇਹਨਾਂ ਦੇ ਵਿੱਚ ਗਲੂਟਨ ਦੀ ਮਾਤਰਾ ਥੋੜੀ ਹੁੰਦੀ ਸੀ। ਅਸੀਂ ਠੰਡੀ ਚੱਕੀ ਲਾਈ ਆ ਜਿਹੜੀ 2 ਘੰਟਿਆਂ 'ਚ 16 ਕਿਲੋ ਆਟਾ ਕੱਢਦੀ ਆ। ਕੋਦਰਾ, ਰਾਗੀ, ਜੌਂ, ਜਵਾਹਰ, ਮਲਟੀਗ੍ਰੇਨ ਆਟਾ, ਜਿਹਨੂੰ ਕਣਕ ਤੋਂ ਅਲਰਜੀ ਆ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ, ਸ਼ੂਗਰ ਵਾਲਿਆਂ ਵਾਸਤੇ। ਆਪਣੇ ਕੋਲੇ ਗਰਮ ਮਸਾਲਾ, ਚਾਹ ਮਸਾਲਾ ਹੁੰਦਾ ਜੀ। ਤੇਜ਼ਾਬ ਦਾ ਚੂਰਨ ਹੁੰਦਾ ਜੀ ਆਪਣੇ ਕੋਲੇ, ਸ਼ਹਿਦ ਹੁੰਦਾ ਗਾ ਟਾਹਲੀ ਦੇ ਬੂਰ ਤੋਂ ਤਿਆਰ ਕਰਿਆ, ਅਲੱਗ-ਅਲੱਗ ਫਸਲਾਂ ਤੋਂ ਸ਼ਹਿਦ ਲੈਂਦੇ ਆ। ਲੱਕੜ ਦਾ ਕੋਹਲੂ ਲਾਇਆ ਜਿਹਦੇ ਵਿੱਚ ਤੇਲ ਤਿਆਰ ਕਰਦੇ ਆ, ਕੋਲਡ ਪ੍ਰੈਸ ਵਰਜਨ ਤੇਲ, ਬਦਾਮ, ਅਲਸੀ, ਤਿਲ, ਨਾਰੀਅਲ, ਸਰੋਂ। ਸ਼ਰਬਤ ਹੁੰਦੇ ਨੇ ਜੀ ਆਲੂ ਬੁਖਾਰੇ ਦਾ, ਅੰਬ ਦਾ, ਅਨਾਨਾਸ ਦਾ ਤੇ ਜਾਮਣ ਦਾ ਜੀ। ਫਿਰ ਅਚਾਰ ਹੁੰਦਾ ਅੰਬ ਦਾ ਅਚਾਰ, ਕੱਦੂ ਦੀ ਚਟਨੀ। ਸਕਦੇ ਹੋ 8427116674। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।